ਅਠਾਨਵੇਂ ਹਜ਼ਾਰ ਰੇਟ ਆ, ਇਹ ਸਤਾਸੀ ਹਜ਼ਾਰ ਦਾ ਵੀ ਬਾਈ ਮੇਰਾ ਹੋਊਗਾ, ਉਹਦੇ ਨਾਲ ਚਾਬੀ ਨਾਲ ਕਿ ਸੌਦਾ ਕਿਤੇ ਹੋ ਜੇ ਹਜ਼ਾਰ ਰੁਪਏ ਛੋਟ।
ਪਰ ਬਾਈ ਕਹਿੰਦਾ ਫੁੱਲ ਲੋਨ ਕਰਵਾ ਕੇ ਦੇਵਾਂਗੇ, ਕੱਲਾ ਫਾਈਲ ਖਰਚਾ ਲਿਆਓ, tractor ਲੈ ਜਾਓ।
tractor ਲੈ ਤੇ ਜਿੰਨੇ ਦਾ tractor ਮੈਂ ਪਹਿਲਾਂ ਕਹਿ ਦੇਣਾ, ਜਿਹਦੇ ਕੋਲ ਜ਼ਮੀਨ ਨਹੀਂ ਹੈਗੀ ਤਿੰਨ ਲੱਖ ਅੱਸੀ ਹਜ਼ਾਰ ਲੋਨ ਹੋ ਜੂ, ਜਿਹਦੇ ਕੋਲ ਜ਼ਮੀਨ ਆ ਚਾਰ ਲੱਖ ਦਾ ਲੋਨ ਹੋ।
ਠੀਕ ਹੈ ਜੀ। ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Talwandi Sabo Tractor Mandi ਤੇ ਪਹੁੰਚੇ ਸੀਗੇ ਅੱਜ ਬਾਈ, ਫਿਰ ਮਿਲਾਉਣਾ ਹੈਗਾ ਤੁਹਾਨੂੰ ਮੰਡੀ ਦੇ ਸ਼ਾਨ ਸ਼ਰਮਾ ਬਾਈ। ਕਰਦੇ ਆ ਬਾਈ ਨਾਲ ਗੱਲਬਾਤ ਤੇ ਕਮੈਂਟਾਂ 'ਚ ਬਾਈਆਂ ਨੂੰ ਵਧਾਈਆਂ ਜ਼ਰੂਰ ਦੇ ਦਿਓ। ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ?
ਵਧੀਆ ਬਾਈ ਜੀ।
ਹੋਰ
ਵਿਆਹ ਕਿਵੇਂ ਰਿਹਾ ਜੀ?
ਵਿਆਹ ਬਹੁਤ ਵਧੀਆ ਵੀਰੇ, ਬਹੁਤ ਵਧੀਆ ਰਿਹਾ ਭਰਾਵਾਂ ਦੀ ਕਿਰਪਾ ਨਾਲ ਤੇ ਬਾਹਰਲੇ ਮੇਰੇ ਭਰਾਵਾਂ ਨਾਲ, ਉਹਨਾਂ ਉਹਨਾਂ ਦੇ ਕਰਕੇ, ਮਤਲਬ ਸਾਬੀ ਭਰਾ ਮੇਰਾ ਭਾਈ ਗੁਰਦੇਵ ਸਿੰਘ ਜੀ ਇੰਗਲੈਂਡ ਵਾਲੇ ਤੇ ਸੁਸ਼ੀਲ ਸਿੰਘ ਭਾਈ ਆਪਣੇ ਟੋਰਾਂਟੋ ਵਾਲੇ, ਮਤਲਬ ਕਾਫੀ ਭਰਾਵਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਮੇਰੀ।
ਵਧੀਆ ਜੀ। ਠੀਕ ਹੈ ਜੀ। ਠੀਕ ਹੈ ਜੀ। ਬਣੀ ਬਹੁਤ ਹੋਈ ਹੈ ਨਾ ਕਦੇ।
ਤੇ ਮਤਲਬ ਉਹਨੇ ਜੋਗਰਾ ਮੈਂ ਹੈ ਹੀ ਨਹੀਂ ਸੀ ਜਿੰਨੇ ਜੋਗਰਾ ਮੈਂ ਜਿਹੜਾ ਜਿਹਾ ਮੈਂ ਵਿਆਹ ਕਰਤਾ, ਸਿਰਫ ਆ ਭਰਾਵਾਂ
ਠੀਕ ਹੈ ਜੀ। ਬੰਦੇ ਘੈਂਟ ਹੈਗਾ।
ਬੰਦਾ ਤਾਂ ਘੈਂਟ ਤਾਂ ਚਲੋ ਹੈਗਾ, ਤੇ ਉਹ ਵੈਸੇ ਬਹੁਤ ਜ਼ਿਆਦਾ ਯਾਰ ਮੈਂ ਸ਼ੁਕਰਾਨਾ ਧੰਨਵਾਦ, ਕੋਈ ਲਫ਼ਜ਼ ਨਹੀਂ ਹੈਗੇ ਇਹ ਨਹੀਂ ਕਿੱਦਾਂ ਕਰਾਂ ਭਰਾਵਾਂ ਦਾ
ਜੀ। ਠੀਕ ਠੀਕ ਹੈ। ਬਾਕੀ ਬਣੀ ਬਹੁਤ ਹੋਈ ਹੈ ਨਾ ਇੱਥੇ ਬਾਈ।
ਬਣੀ ਤਾਂ ਚਲੋ ਯਾਰ ਬਾਈ, ਇਹ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆਪਣਾ ਆਪਣਾ ਮੈਂ ਬਹੁਤ ਜ਼ੋਰ ਲਾਉਣਾ ਬਾਈ ਇਹ ਆਪਦਾ ਬਣਾਉਣ ਵਾਸਤੇ, ਪਰ ਮੇਰੇ ਗੱਲ ਯਾਦ ਆ ਜਾਂਦੀ ਹੈ, ਕਹਿੰਦੇ ਦਾਦੀ ਦਾਤੀ ਦੇ ਦੰਦੇ ਇੱਕ ਪਾਸੇ, ਲੋਕਾਂ ਦੇ ਦੋ ਪਾਸੇ, ਕਿਸੇ ਨੂੰ ਕੁਛ ਨਹੀਂ ਕਹਿ।
ਠੀਕ
ਠੀਕ ਹੈ ਗੱਲ, ਜਦੋਂ ਕੋਈ ਵੀ ਬੰਦਾ tractor ਲੈ ਕੇ ਜਾਂਦਾ ਜਾਂ ਦੇਖ ਕੇ ਜਾਂਦਾ ਜਾਂ ਲੈਣ ਆਉਂਦਾ ਸ਼ਰਮੇ ਕੋਲੇ, ਜਾਂ ਤਾਂ ਐਂ ਕਹੋ ਬਈ ਸ਼ਰਮਾ ਸਾਡੇ ਘਰੇ ਭੇਜ ਦਿਆ ਚੱਕ ਪੈਸੇ, ਸ਼ਰਮੇ ਦੀ ਜ਼ਿੰਮੇਵਾਰੀ ਆ।
ਠੀਕ ਹੈ ਜੀ। ਠੀਕ ਹੈ ਜੀ। ਭੇਜਿਆ ਵੀ ਹੈ।
ਇੱਕ ਥੱਪੜ ਬੜੇ ਭੇਜੇ ਆ। ਠੀਕ ਹੈ, ਜਦੋਂ ਤੁਸੀਂ ਚਲਾ ਕੇ ਦੇਖਦੇ ਹੋ, ਵਾਹ ਕੇ ਦੇਖਦੇ ਹੋ, ਤਸੱਲੀ ਕਰਦੇ ਹੋ, ਉਦੋਂ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੁੰਦੀ, ਉਦੋਂ ਤੁਹਾਡੀ ਜ਼ਿੰਮੇਵਾਰੀ ਹੁੰਦੀ।
ਠੀਕ ਹੈ। ਠੀਕ ਹੈ ਜੀ। ਮਤਲਬ ਉਰੇ ਤੁਸੀਂ ਆਪਦਾ ਚੈੱਕ ਕਰ ਲੈਣਾ ਜਦੋਂ ਆਲਾ ਪੈਸੇ ਪਾਉਂਦੇ ਹੋ, ਹਨਾ?
ਹਾਂ, ਜਾਂ ਫਿਰ ਕਹਾਂਗੇ ਵੀ ਸ਼ਰਮਾ ਸਾਡੇ ਘਰੇ ਭੇਜ ਦੇ, ਸ਼ਰਮੇ ਦੀ ਜ਼ਿੰਮੇਵਾਰੀ ਹੈ, ਫੇਰ ਇਹ ਮੈਂ ਚੈੱਕ ਕਰਕੇ ਭੇਜੂਗਾ।
ਠੀਕ ਠੀਕ ਹੈ। ਮਤਲਬ ਬਈ ਅੱਖੀ ਦੇਖਿਆ ਕਹਿ ਜਾਣਾ, ਆਪਾਂ ਕੰਨੀ ਸੁਣਿਆ ਬਾਈ ਤੋਂ। ਠੀਕ ਆ। ਅਸੀਂ ਵੀਡੀਓ ਕਰਨ ਆਏ ਸੀ ਉਸ ਦਿਨ ਤੇ ਰਾਹ 'ਚ ਟਰੈਕਟਰ ਨੂੰ ਪ੍ਰੋਬਲਮ ਆ ਗਈ ਸੀਗੀ। ਬਾਈ ਕਹਿੰਦਾ ਸਾਰੇ ਪੈਸੇ ਮੇਰੇ ਹੋਣਗੇ। ਠੀਕ ਆ ਬਾਈ ਜੀ, ਕੋਈ ਮਰਜ਼ੀ ਪ੍ਰੋਬਲਮ ਆ ਗਈ। ਸਹੀ ਗੱਲ ਆ ਨਾ ਬਈ ਇਹ?
ਆ ਉਹ ਮੈਂ ਇੰਗਲੈਂਡ tractor ਭੇਜਿਆ ਸੀ, ਥੋੜ੍ਹਾ ਜਿਹਾ ਸਾਡਾ ਜਿਹੜਾ ਡਰਾਈਵਰ ਸੀ ਉਹਦਾ ਤੇਲ ਕੱਢ ਲਿਆ ਉਹਨੇ, ਮਤਲਬ ਇੰਜਣ ਦਾ ਬੇਈਮਾਨੀ ਨਾਲ ਉਹਨੂੰ tractor ਨੂੰ ਪ੍ਰੋਬਲਮ ਆ ਗਈ।
ਅੱਛਾ ਜੀ। ਠੀਕ ਹੈ।
ਫਿਰ ਮੈਂ ਬਾਬੇ ਨੂੰ ਇੰਗਲੈਂਡ ਫੋਨ ਕੀਤਾ, ਮੈਂ ਕਿਹਾ ਬਾਬੇ ਨੂੰ ਮੈਨੂੰ ਫੋਨ ਕੀਤਾ ਸ਼ਰਮਾ ਇਹ ਕਰਕੇ ਆਹ ਗੱਲ ਹੋ ਗਈ। ਮੈਂ ਬਾਬਾ ਜੀ ਕੋਈ ਟੈਨਸ਼ਨ ਨਾ ਲਓ, don't worry, ਜੋ ਮਰਜ਼ੀ ਲੱਗ ਜੇ, ਭਾਵੇਂ ਲੱਖ ਰੁਪਇਆ ਲੱਗ ਜੇ, ਮੈਂ ਦੇਊਂ
ਠੀਕ
ਤੇ ਮੈਂ ਦੇਊਂ ਵੀ, ਮੈਂ ਔਨ ਕੈਮਰਾ ਕਹਿ ਰਿਹਾ, ਕਿੰਨੇ ਮਰਜ਼ੀ ਪੈਸੇ ਲੱਗੇ, ਭਾਵੇਂ ਲੱਖ ਲੱਗ ਜੇ, ਉਹ ਮੈਂ ਦੇ।
ਠੀਕ ਹੈ ਬਾਈ। ਠੀਕ ਹੈ। ਤੇ ਅੱਜ ਕਿੰਨੇ tractor ਨੇ ਬਾਈ?
ਅੱਜ ਰਾਤ ਚਾਰ ਪੰਜ tractor ਆਏ ਆ,
ਠੀਕ ਹੈ ਜੀ।
ਰਾਤ tractor ਆਇਆ ਚਾਰ ਪੰਜ ਤੇ ਸਾਰੇ ਲਗਭਗ ਨਵੇਂ tractor ਹੀ ਆ।
ਠੀਕ ਹੈ ਜੀ। ਲੈ ਮਿੱਤਰੋ, ਸੋਨਾਲੀਕਾ ਸੱਤ ਸੌ ਪੰਤਾਲੀ ਦਾ ਵੀਡੀਓ ਸਟਾਰਟ ਕਰਨਾ।
ਇਹ ਆਪਣੇ ਗਵਾਂਢੀਆਂ ਦਾ ਬਾਈ, ਉਹਨਾਂ ਦੇ ਘਰੇ ਵੇਚਣ ਵਾਸਤੇ ਆਏ, ਉਹਨਾਂ ਦੇ ਇਹਨਾਂ ਦੇ ਰਿਸ਼ਤੇਦਾਰ ਬਾਈ ਗਵਾਂਢੀ ਨੇ।
ਠੀਕ ਹੈ ਬਾਈ ਜੀ।
ਇਹ ਦੋ ਹਜ਼ਾਰ ਦੋ, ਸੱਤ ਸੌ ਪੰਤਾਲੀ ਪੰਜਾਬ ਨੰਬਰ ਆ, ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਆ।
ਪੀ ਬੀ ਅਠਾਰਾਂ।
ਇਹ ਡੇਢ ਲੱਖ ਤੋਂ ਘੱਟ ਨਹੀਂ ਬਣਨਾ ਬਾਈ, ਇਹ ਡੇਢ ਲੱਖ ਦਾ tractor ਦੇਣਗੇ, ਉਹ ਵੀ ਧੱਕੇ ਧੁੱਕੇ ਨਾਲ।
ਠੀਕ ਠੀਕ ਹੈ ਬਾਈ ਜੀ। ਟਾਇਰ ਰਹਿਣਗੇ ਬਾਈ ਇੱਥੇ?
ਟਾਇਰ ਬਸ ਪੈਂਤੀ ਤੋਂ ਚਾਲੀ, ਪੈਂਤੀ ਕੁ ਪੈਸੇ ਮਿਲੇ।
ਠੀਕ ਠੀਕ ਹੈ ਬਾਈ ਜੀ। ਜਸਨ ਵਾਲੀ ਹੈ। ਠੀਕ ਹੈ।
ਐਦੂ ਬਾਅਦ ਦੇ ਵਿੱਚ ਆਪਣੇ ਟਾਇਰ
ਠੀਕ ਹੈ ਜੀ। ਅੱਗੇ ਹੈਗਾ ਸਵਰਾਜ ਸੱਤ ਸੌ ਚੁਤਾਲੀ।
ਚੁਤਾਲੀ, ਉੱਨੀ ਮਾਡਲ ਆ, ਸਿੰਪਲ ਸਟੀਅਰਿੰਗ ਦੇ ਵਿੱਚ, ਟਾਇਰ ਬਿਲਕੁਲ ਨਵੇਂ, ਗੀਅਰਿੰਗ ਦਾ ਓਕੇ ਆ, ਬਾਕੀ ਚਲਾ ਕੇ ਬਾਅਦ ਚ ਆਪਣੀ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ। ਚੌਕੜਾ। ਠੀਕ ਹੈ ਬਾਈ ਜੀ।
ਜਿੰਨੇ ਦਾ tractor ਮੈਂ ਪਹਿਲਾਂ ਕਹਿ ਦੇਣਾ, ਜਿਹਦੇ ਕੋਲ ਜ਼ਮੀਨ ਨਹੀਂ ਹੈਗੀ ਤਿੰਨ ਲੱਖ ਅੱਸੀ ਹਜ਼ਾਰ ਲੋਨ ਹੋ ਜੂ, ਜਿਹਦੇ ਕੋਲ ਜ਼ਮੀਨ ਆ ਚਾਰ ਲੱਖ ਦਾ ਲੋਨ ਹੋ।
ਠੀਕ ਹੈ ਜੀ।
ਹੋਰ ਸ਼ਰਮਾ ਜੀ।
ਠੀਕ ਹੈ ਬਾਈ ਜੀ।
ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ, ਇਹ ਬੱਬੂ ਆਪਾਂ ਦੇਵਾਂਗੇ ਤਿੰਨ ਲੱਖ ਤੇ ਪਚਾਸੀ ਹਜ਼ਾਰ।
ਠੀਕ ਹੈ ਜੀ। ਮਤਲਬ
ਫੁੱਲ ਲੋਨ ਹੋ ਗਿਆ ਸਵਰਾਜ ਤੇ, ਫੁੱਲ ਲੋਨ ਹੋ ਗਿਆ, ਇਹ ਤੇ ਮੈਂ ਕਰਾ
ਠੀਕ ਹੈ। ਲੈ ਮਿੱਤਰੋ, ਬਾਈ ਕਹਿੰਦਾ ਫੁੱਲ ਲੋਨ ਕਰਵਾ ਕੇ ਦੇਵਾਂਗੇ, ਕੱਲਾ ਫਾਈਲ ਖਰਚ ਲਿਆਓ, tractor ਲੈ ਜਾਓ।
tractor
ਠੀਕ ਹੈ ਬਾਈ ਜੀ। ਹਰਿਆਣਾ ਨੰਬਰ ਹੈ ਨਾ ਬਾਈ ਜੀ?
ਇਹਦੀ ਐਨਓਸੀ ਮੈਂ ਦੇਣੀ ਹੈ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਕਹਿ ਲਈਏ ਸੋਨਾਲੀਕਾ ਦੀ ਜੜ।
ਨੜਿਨਵੇਂ ਨੜਿਨਵੇਂ ਮਾਡਲ ਆ।
ਠੀਕ ਹੈ ਜੀ। ਨੜਿਨਵੇਂ ਮਾਡਲ।
ਇਹਦਾ ਇੰਜਨ ਆ ਜਿਹੜਾ ਉਹ ਉਨਾਹਠ ਗਿਆਰਾਂ ਦਾ ਇੰਜਨ, ਕੰਪਨੀ ਨੇ ਉਨਾਹਠ ਗਿਆਰਾਂ ਇੰਜਨ ਦਿੱਤਾ ਸੀ ਉਹਨੂੰ।
ਠੀਕ ਹੈ ਜੀ।
ਉਹਲੇ ਟਾਇਰ ਵੀ ਰਿੰਬ ਵੀ ਉਨਾਹਠ ਗਿਆਰਾਂ ਵਾਲੇ ਆ, ਮੂਹਰਲੇ ਐਮ ਆਰ ਐਫ ਦੇ ਆ, ਪਿਛਲੇ ਅਪੋਲੋ ਦੇ ਟਾਇਰ ਆ।
ਠੀਕ ਹੈ ਜੀ। ਠੀਕ
ਟਾਇਰ ਹੈਗੇ ਅੱਸੀ ਅੱਸੀ ਪਰਸੈਂਟ।
ਠੀਕ ਹੈ। ਇੰਜਨ ਗੇਅਰ ਕਿੰਨਾ ਬਾਈ?
ਇੰਜਨ ਗੇਅਰ ਦਾ ਚਲਾ ਕੇ ਵਾਹ ਕੇ ਆਪਣੀ ਤਸੱਲੀ ਕਰਕੇ ਲੈ ਜਾਓ। ਪੰਜਾਬ ਨੰਬਰ ਆ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਨਹੀਂ।
ਠੀਕ ਹੈ ਜੀ। ਨੜਿਨਵੇਂ ਮਾਡਲ ਆ ਤੇ ਡਿਮਾਂਡ ਰਹੂਗੀ ਬਾਈ ਜੀ ਇਹਦੀ?
ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, tractor ਦੇਵਾਂਗੇ ਇੱਕ ਲੱਖ ਤੇ ਅੱਸੀ ਹਜ਼ਾਰ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਲੱਖ ਤੇ।
ਮੌਕੇ ਤੇ ਹਲਕਾ ਫੁਲਕਾ ਮਾਨਤਾਨ ਹੋ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨ।
ਆਹ tractor ਦੇਖ ਤੂੰ, ਲੱਗਦਾ ਨਾ ਬਾਰਾਂ ਤੇਰਾਂ ਖੜਾ ਹੁੰਦਾ ਹੈ।
ਹਾਂਜੀ। ਬਾਰਾਂ ਤੇਰਾਂ ਮਾਡਲ ਵਰਗੀ ਕੰਡੀਸ਼ਨ ਫੁੱਲ ਸੋਹਣੀ ਪਈ ਹੈ ਗਲੀ ਹੈ ਨਾ ਬਈ?
ਕੋਕਾ ਪੀਸ ਆ ਬਾਈ, ਦੋ ਹਜ਼ਾਰ ਸੱਤ ਮਾਡਲ ਹੈ।
ਠੀਕ ਹੈ ਜੀ।
tractor ਸੋਹਣਾ ਬਹੁਤ ਆ, ਗੇਅਰ ਇੰਜਨ ਦਾ ਵੀ ਉਨਾ ਹੀ ਸੋਹਣਾ ਜਿੰਨਾ ਇਹ।
ਜਿੰਨਾ ਉੱਪਰ ਸੋਹਣਾ ਗਾ ਬਨੌਤੀ ਵੀ ਯਾਦ ਜੱਚਦੀ ਹੈ ਨਾ।
ਤੇ ਇਹਦੇ ਨਾ ਕਿਸੇ ਪਾਸੋਂ ਇਹਦੇ ਮਗਰਿਆੜ ਵਿੱਚੋਂ ਵੀ ਨਹੀਂ ਕਿਸੇ ਪਾਸੇ ਇਹਦੇ ਜਾਰ ਲੱਗੀ ਇਹਦੇ, ਸਾਰੇ ਜਮਾ ਜੈਨੂਅਨ ਮਗਰਿਆੜ ਪਏ ਆ ਵਿੱਚੋਂ ਵੀ ਇਹਦੇ।
ਠੀਕ ਹੈ ਜੀ। ਨਾਲ ਦੀ ਬਾਈ ਜੀ?
ਹਾਂ ਹਾਂ, ਨਾਲ ਦੇ ਮਗਰਿਆੜ ਮਾਈ ਚ ਚੱਲਿਆ, ਕਿਸੇ ਜ਼ਿਮੀਦਾਰ ਨੇ ਰੱਖਿਆ ਹੋਇਆ।
ਠੀਕ ਹੈ। ਸਮਾਈ ਚ ਚੱਲਿਆ ਗਲੀ ਹੈ ਨਾ ਬਾਈ?
ਵੈਸੇ ਗੇਅਰ ਇੰਜਨ ਦਾ ਬਹੁਤ ਵਧੀਆ tractor ਆ।
ਠੀਕ ਹੈ ਜੀ।
ਦੋ ਪਚੱਤਰ ਡਿਮਾਂਡ ਆ, tractor ਦੇਵਾਂਗੇ ਦੋ ਲੱਖ ਤੇ ਪਚਵੰਜਾ ਹਜ਼ਾਰ।
ਠੀਕ ਠੀਕ ਹੈ ਜੀ। ਲੈ ਮਿੱਤਰੋ, ਦੋ ਲੱਖ ਮਤਲਬ ਆਪ ਹੀ ਆਪਣੇ ਮਾਨਦਾਨ ਵਾਲੇ ਟਰੈਕਟਰਾਂ ਦੇ ਰੇਟ ਹੀ ਹੁੰਦੇ ਰਹਿਣਾ ਕਦੀ।
ਹਾਂ ਬਾਈ, ਠੀਕ ਆ ਮੁੱਲ।
ਠੀਕ ਹੈ ਬਾਈ ਜੀ। ਤੇ ਅੱਗੇ ਇੱਕ ਅੱਗੇ ਹੈਗਾ ਮੈਸੀ ਪਚਾਨਵੇਂ।
ਇਹ ਉਨੇ ਕੁ ਦਾ ਦੇਵਾਂਗੇ ਬਾਈ ਜਿੰਨੇ ਕੁ ਦਾ ਕਿਸੇ ਨੇ ਨਹੀਂ ਦੇਣਾ।
ਠੀਕ ਹੈ ਜੀ।
ਇਹ ਪਚਾਨਵੇਂ ਸੌ ਬੈਂਤੀ ਜੀ, ਇਹ ਮਾਡਲ ਅਠਾਰਾਂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਰੂਟਰ ਪੰਪ ਹੁੰਦਾ tractor, ਅਠਵੰਜਾ ਐਚ ਪੀ ਹੁੰਦਾ ਇਹ।
ਰੋਟਰੀ ਪੰਪ। ਠੀਕ ਹੈ ਜੀ।
ਤੇ ਚਲਾ ਕੇ ਵਾਹ ਕੇ ਆਪਦੀ ਤਸੱਲੀ ਕਰ ਸਕਦੇ ਹੋ।
ਠੀਕ ਹੈ ਜੀ। ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਹੈਗਾ ਬਾਈ ਨੱਬੇ ਪੈਸੇ।
ਠੀਕ ਹੈ ਜੀ। ਮਿੱਤਰੋ, ਨੱਬੇ ਪੈਸੇ ਟਾਇਰ ਨੇ, ਨਾਲ ਦੇ ਹੋਣਗੇ ਬਾਈ? ਬਿਲਕੁਲ। ਠੀਕ ਹੈ ਜੀ। ਨਾਲ ਦੇ ਟਾਇਰ ਨੇ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਨਹੀਂ, ਨਾਲ ਦੇ ਨਹੀਂ ਕਹਿ ਸਕਦੇ ਆਪਾਂ ਯਾਰ।
ਠੀਕ ਹੈ ਜੀ। ਘੰਟੇ ਦੇਖ ਲੈਣੇ ਕਿੰਨਾ ਕੁ ਚੱਲਿਆ ਹੋਊਗਾ।
ਇਹ ਦੁਬਾਰੇ ਦੇ ਹੋਣਗੇ ਬਾਈ, ਨਾਲ ਦੇ ਨਹੀਂ ਕੋਈ।
ਠੀਕ, ਖੁੱਲੇ ਪਲੇਟਫਾਰਮ ਚ ਆ ਬਾਈ ਜੀ, ਪਚਾਨਵੇਂ ਸੌ ਉਨਾਸੀ ਟੂ ਸਪੀਡ ਚ ਹੈਗਾ। ਠੀਕ ਹੈ ਜੀ।
ਚਾਰ ਪਚਾਸੀ ਡਿਮਾਂਡ ਆ, ਇੱਕੋ ਰੇਟ ਕਹੂੰਗਾ ਮੈਂ ਬਾਈ, ਚਾਰ ਲੱਖ ਸੱਠ ਹਜ਼ਾਰ
ਠੀਕ ਹੈ ਜੀ। ਠੀਕ ਹੈ। ਲਓ ਮਿੱਤਰੋ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦਾ।
ਅੱਸੀ ਹਜ਼ਾਰ। ਉਸ ਤੋਂ ਬਾਅਦ ਪੰਜ ਸੌ ਪਚੱਤਰ ਬਾਈ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਟਾਇਰ ਇਹਦੇ ਬਿਲਕੁਲ ਨਵੇਂ ਆ, ਸਿੰਗਲ ਕਲੱਚ ਹੈ, ਛਾਤਰੀ ਹੈ ਨਹੀਂ, ਡੱਡਾ ਫੱਟੀ ਹੈ, ਗੇਅਰ ਇੰਜਨ ਓਕੇ ਆ, ਚਲਾ ਸਟਾਰਟ ਕਰਕੇ ਦੇ ਬੱਬੂ, ਠੀਕ ਨੇ ਮਾਰਦਾ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਭੂਮੀ। ਠੀਕ ਹੈ ਜੀ। ਲਓ ਮਿੱਤਰੋ, ਚੈੱਕ ਕਰਵਾ ਦਿੰਦੇ ਤੁਹਾਨੂੰ।
ਠੀਕ ਹੈ, ਇਹ ਹਵਾ।
ਕਿਰਪਾ ਕਰੀਏ ਆਹ tractor ਬਾਈ ਜੀ, ਕਹਿ ਲਈਏ ਤੁਹਾਨੂੰ ਜਮਾ ਬਾਈ ਹੈਪੀ ਕਹਿੰਦਾ ਸਸਤੇ ਭਾਅ ਚ ਦੇਵਾਂਗੇ। ਤੇ ਸਿੰਗਲ ਕਲੱਚ ਜਾਣਾ ਬਾਈ ਜੀ?
ਹਾਂ ਬਾਈ,
ਠੀਕ ਹੈ ਜੀ। ਲਓ ਮਿੱਤਰੋ, ਸਿੰਗਲ ਕਲੱਚ ਆ। ਨੰਬਰ ਬਾਈ ਇਹਦਾ?
ਹਰਿਆਣਾ ਨੰਬਰ ਆ, ਐਨਓਸੀ ਮੈਂ ਦੇਊਂਗਾ। ਤਿੰਨ ਪਚੱਤਰ ਡਿਮਾਂਡ ਆ, ਸਾਢੇ ਤਿੰਨ ਲੱਖ ਦਾ tractor ਦੇਊਂਗਾ।
ਠੀਕ ਹੈ। ਲੋਨ ਹੋ ਜੂ ਬਾਈ ਇਹਦੇ?
ਫੁੱਲ ਹੀ ਹੋ ਜੂ, ਫੁੱਲ ਤੋਂ ਹੀ ਵੱਧ ਹੋ ਜੂ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਐਸ ਆਰ ਚਾਰ ਸੌ ਪਚਾਸੀ।
ਇਹ ਤੇ ਵੀ ਫੁੱਲ ਲੋਨ ਹੋ ਜੂਗਾ।
ਠੀਕ ਹੈ। ਲਓ ਮਿੱਤਰੋ, ਇੱਥੇ ਵੀ ਫੁੱਲ ਲੋਨ ਹੋ ਜਾਊਗਾ। ਹਰਿਆਣਾ ਨੰਬਰ ਚ ਐਚ ਆਰ ਬਾਈ, ਉੱਨੀ ਮਾਡਲ ਆ ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਹੈਗਾ ਪਚਾਸੀ ਤੇ
ਠੀਕ ਹੈ। ਲਓ ਮਿੱਤਰੋ, ਪਚਾਸੀ ਰੁਪਏ ਦੇ ਟਾਇਰ ਪਏ ਨੇ, ਚੌਦਾਂ
ਸਾਰਾ ਓਰੀਜਨਲ ਆ, ਕਿਸੇ ਪਾਸੇ ਖੁੱਲਿਆ ਨਹੀਂ। ਇੱਧਰ ਮੇਰੇ ਕੰਨੀ ਧਿਆਨ ਦੇ ਜੇ ਵੀਡੀਓ ਬਣਾਉਣੀ ਹੈ ਤਾਂ। ਆ ਦੇਖ,
ਨਿਕਲ ਨੂੰ ਕੋਲ ਪੂਰੇ ਸਾਫ ਪੈ ਲੈਣਾ ਬਾਈ।
ਮਤਲਬ ਚਾਬੀ ਵੀ ਨਹੀਂ ਲੱਗੀ ਬਾਈ ਹਜੇ ਇਹਨੂੰ।
ਠੀਕ ਹੈ। ਲਓ ਮਿੱਤਰੋ, ਨਿਕਲ ਨੁਕਲਾਂ ਦਾ ਰੰਗ ਤੁਸੀਂ ਦੇਖ ਸਕਦੇ ਹੋਗੇ, ਜਮਾ ਓਕੇ ਪਿਆ ਹੈਗਾ। ਉੱਨੀ।
ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਜੀ, tractor ਦੇਊਂਗਾ ਇੱਕੋ ਰੇਟ ਚਾਰ ਲੱਖ ਤੇ ਚਾਲੀ ਹਜ਼ਾਰ।
ਠੀਕ ਹੈ ਜੀ। ਚਾਰ ਲੱਖ ਫੁੱਲ ਲੋਨ ਹੋ ਗਈ।
ਇਹ ਤੇ ਫੁੱਲ ਲੋਨ ਹੋ। ਹਾਂ, ਪੁਰਾਣਾ ਪੱਕਾ ਹੀ ਪੰਜ ਸੌ ਹੋ ਜਾਊਗਾ।
ਠੀਕ ਹੈ ਜੀ।
ਚਲਾ ਕੇ ਬਾਅਦ ਕੇ ਕੋਈ tractor ਲੈ ਜਾਓ, ਸਾਰੇ ਕਾਗਜ਼ਾਂ ਟਰੈਕਟਰਾਂ ਦੇ ਕਾਗਜ਼ਾਂ ਦੀ ਗਾਰੰਟੀ ਮੇਰੀ। ਜਿਹੜਾ tractor ਮੇਰਾ ਹੋਊਗਾ, ਹਾਂ, ਜਿਹੜਾ tractor ਮੇਰਾ ਹੋਊਗਾ ਉਹਦੇ ਨਾਲ ਚਾਬੀ ਨਾਲ ਕਿ ਸੌਦਾ ਕਿਤੇ ਹੋ ਜੇ ਹਜ਼ਾਰ ਰੁਪਏ ਛੋਟ।
ਠੀਕ ਹੈ ਜੀ। ਬਾਕੀ ਸੇਵਾ ਤੇ ਡਿਪੈਂਡ ਹੈ ਬਾਈ। ਠੀਕ ਆ ਬਾਈ ਜੀ ਯਾਰ।
ਇਹ ਸੌ ਦੋ ਸੌ ਇਕੱਠੇ ਵਾਲਾ ਮੈਨੂੰ। ਆਹ ਜ਼ਿਮੀਦਾਰ ਦਾ ਪਿੰਡ ਕੋਠੀ ਇੰਟੂ ਬਾਈ ਦਾ tractor ਹੈ ਇਹ।
ਠੀਕ ਆ ਬਾਈ ਜੀ।
ਪਿਛਲੇ ਟਾਇਰ ਪੈਂਤੀ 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 ਪੈਸੇ ਆ, ਪਰ ਟਰਿਆ ਟਾਇਰਾਂ ਦੀ ਕਮੀ ਆ, ਬਾਕੀ tractor ਗੇਅਰ ਇਹਨਾਂ ਦਾ ਬਹੁਤ ਚੰਗਾ ਬਾਈ।
ਠੀਕ ਹੈ ਜੀ। ਠੀਕ ਹੈ। ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਹੀ ਹੈ ਨਾ?
ਦੋ ਹਾਂ, ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਪਚੱਤਰ ਮੰਗਦਾ ਬਾਈ। ਇਹ ਸਵਾ ਤਿੰਨ ਲੱਖ ਦਾ ਕਹਿੰਦਾ ਸੀ ਮੈਨੂੰ। ਬਾਕੀ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਤੇ ਬਾਈ ਦਾ ਟਰਾਲਾ ਵੀ ਦਿਖਾਵਾਂਗੇ, ਪੈਂਤੀ ਬਾਈ ਵੀ ਦਿਖਾਵਾਂਗੇ। ਬਾਈ ਨੰਬਰ ਕਿੰਨਾ ਤੇਰਾ? ਅਠਾਨਵੇਂ ਤਰਤਾਲੀ ਤਰਤਾਲੀ। ਹਾਂ, ਮੈਂ ਕੋਲੇ ਖੜੀ ਅਠਾਨਵੇਂ ਤਰਤਾਲੀ ਚਾਲੀ ਤੇ। ਲਓ ਜੀ ਬਾਈ, ਕੰਟੈਕਟ ਨੰਬਰ ਬਾਈ ਦਾ ਨੋਟ ਕਰ ਲਿਓ ਜੇ ਕਿਸੇ ਨੇ ਲੈਣਾ ਹੋਇਆ tractor ਤੇ ਬਾਈ ਨਾਲ ਗੱਲ ਕਰ ਲਿਓ।
ਠੀਕ ਆ ਬਾਈ ਜੀ। ਇਹ ਹੈਗਾ।
ਉਹ ਤੋਂ ਬਾਅਦ ਆਸ਼ਾ tractor ਆ ਬਾਈ ਜੀ, ਇਹ ਵੀ ਵਿਕਣ ਵਾਸਤੇ ਆਇਆ ਮੰਡੀ ਜ਼ਿਮੀਂਦਾਰ tractor ਆ, ਚੁਰਾਨਵੇਂ ਮਾਡਲ ਆ, ਹੈਂਡਲ ਸਟਾਰਟ ਆ, ਕੰਟਰੋਲ ਲਿਫਟ ਆ, ਅਠਾਨਵੇਂ ਹਜ਼ਾਰ ਰੇਟ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਤਾਸੀ ਹਜ਼ਾਰ ਦਾ ਕਹਿੰਦਾ ਸੀ ਬਾਈ, ਤੋਂ ਸਤਾਸੀ ਹਜ਼ਾਰ ਦਾ।
ਠੀਕ ਹੈ ਬਾਈ ਜੀ।
ਤੇ ਅੱਗੇ ਆ ਗਿਆ ਬਾਈ ਜੀ
ਉਸ ਤੋਂ ਬਾਅਦ ਪੈਂਤੀ ਬਾਈ, ਇਹ ਐਚ ਡੀ ਹੈ ਬਾਈ ਜੀ, ਇਹ ਪੰਤਾਲੀ ਗੇਅਰ ਵਾਲੇ ਗੇਅਰਾਂ ਵਾਲਾ tractor ਹੈ।
ਪੈਂਤੀ ਬਾਈ ਪੁਰਾਣਾ ਖੁੱਲਦਾ।
ਹਾਂ, ਇਹ tractor ਪੰਤਾਲੀ ਗੇਅਰਾਂ ਦੇ ਬਰਾਬਰ ਤੁਰਨ ਵਾਲਾ tractor ਆ।
ਠੀਕ ਹੈ ਜੀ।
tractor ਬਹੁਤ ਵਧੀਆ ਹੁੰਦਾ ਜਿਹੜੇ ਬੰਦੇ ਨੂੰ ਇਹਦੇ ਬਾਰੇ ਨੌਲੇਜ ਆ, ਠੀਕ ਆ।
ਠੀਕ ਹੈ ਜੀ।
ਬਾਡੀ ਲਾਈਨ ਆ ਤੇ ਸ਼ੋਅ ਦਾ ਬਹੁਤ ਸੋਹਣਾ tractor ਆ।
ਕੰਡੀ।
ਝੋਟਾ ਧਾਤਾ ਨਹੀਂ ਹਜੇ ਇਹ, ਕਿਉਂ ਜ਼ਿਮੀਂਦਾਰ tractor ਇਹ ਵੀ ਧੂੜ ਸ਼ਮੀਰ ਤੋਂ ਹੀ ਆ, ਜਿਹੜਾ ਬੰਦਾ ਅਰਜਨ ਵਾਲਾ ਸੀ ਉਹਨਾਂ ਦੇ ਗੁਆਂਢੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅਰਜਨ ਵਾਲਾ ਬਾਈ। ਠੀਕ ਹੈ ਬਾਈ ਜੀ।
ਇਹ ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਕਰਦਾ, ਬਾਈ tractor ਮਿਲੂਗਾ ਇੱਕ ਲੱਖ ਤੇ ਦਸ ਹਜ਼ਾਰ ਦਾ।
ਪਚਾਨਵੇਂ ਮਾਡਲ।
ਪਚਾਨਵੇਂ ਮਾਡਲ ਆ, ਚਲਾ ਕੇ ਬਾਅਦ ਚ ਆਪਦੀ ਤਸੱਲੀ ਕਰਕੇ ਲੈ।
ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਉਹ ਟਾਇਰ ਵਰ ਪਏ ਮੂਹਰਲੇ ਪਏ ਸੱਠ ਪੈਸੇ ਲਾ ਲਾ, ਪਿਛਲੇ ਤੂੰ ਪੈਂਤੀ ਪੈਸੇ ਲਾ ਲਾ।
ਠੀਕ ਹੈ ਜੀ।
ਮੇਰਾ WhatsApp number ਅਠਾਸੀ ਸੱਤ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ।
ਠੀਕ
ਜੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ilti lana dhuri। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ ਬੱਬੂ, ਸਤਿ ਸ਼੍ਰੀ ਅਕਾਲ। Thank you.
ਕਰ ਦਿਓ ਸ਼ੇਅਰ ਜੀ, ਧੰਨਵਾਦ।